ਸਵਾਜਿਕ ਬਹੁਤ ਅਹਿਮ ਮੀਟਿੰਗ ਪੰਜਾਬੀਆਂ ਕਿਸਾਨ ਜਥੇਬੰਦੀ ਬੀਕੇ ਜੁਗ ਰਹਾ ਹ ਅਤੇ ਖੇਤ ਮਜ਼ਦੂਰ ਜਥੇਬੰਦੀ ਤੋਂ ਨਾਲ ਇੱਕ ਲੰਬੀ ਮੀਟਿੰਗ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਸਤਾਰਪੁਰਗੋਬਿੰਦ ਸਿੰਘ ਮਾਜੀ ਦੀ ਗਵਾਈ ਚੱਲੀ ਲਗਭਗ 2 2.5 ਘੰਟੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਰੀਆਂ ਗੱਲਾਂ ਜਿਹੜੀਆਂ ਵੀ ਕਿਸਾਨਔ ਗੁਸੇਬਾਨ ਨੇ ਆਪਣੀਆਂ ਆਪਣੀਆਂ ਗੱਲਾਂ ਰੱਖੀਆਂ ਉਹਨਾਂ ਤੇ ਵਿਚਾਰ ਚਰਚਾ ਹੋਈ ਔਰ ਉਸ ਬਾਅਦ ਸੀਐਮ ਸਾਹਿਬ ਨੇ ਮੀਟਿੰਗ ਜਾਨਾ ਸੀਗਾ ਚਲੇ ਗਏ ਉਸ ਵਾਰ ਲਗਭਗ 1 ਘੰਟਾ ਮੀਟਿੰਗ ਜਿਹੜੀ ਆ ਉਹਦੀ ਉਹਦੇ ਵਿੱਚ ਮੈਂ ਮੇਰੇ ਨਾਲ ਭਜਨ ਸਿੰਘ ਟੀਓ ਜੀ ਸਰਦਾਰ ਗੁਰਬੀਰ ਸਿੰਘ ਖੁੱਡਿਆ ਜੀ ਸਾਰੇ ਆਗੂ ਸਹਿਬਾਨ ਨੇ ਬੈਠ ਕੇ ਬੜੀ ਲੰਬੀ ਚੌੜੀ ਚਰਚਾ ਕੀਤੀ ਕਿ ਧਰਤੀ ਹੇਠਲਾ ਪਾਣੀ ਕਿਵੇਂ ਬਚਾਉਣਾਗਾ ਕੈਨਾਲ ਵਾਟਰ ਨੂੰ ਕਿਵੇਂ ਆਖਰੀ ਖੇਤ ਤੱਕ ਲੈ ਕੇ ਜਾਣਾਗਾ ਉਹਦੇ ਲਈ ਕੀ ਕੀ ਸਾਡੀਆਂ ਪ੍ਰਪੋਜ਼ਲ ਨੇ ਜੱਜ ਕਿੰਨਾ ਤੇ ਕਿਹੜੇ ਕਿਹੜੇ ਤੇ ਕੰਮ ਹੁਣ ਤੱਕ ਹੋ ਚੁੱਕਿਆਗਾ ਔਰ ਆਉਣ ਵਾਲੇ ਸਮੇਂ ਚ ਕਿੰਨਾ ਕਿੰਨਾ ਤੇ ਕੰਮ ਹੋਣਾਗਾ ਇਹ ਸਾਰੀ ਡਿਟੇਲ ਦੇ ਵਿੱਚ ਚਰਚਾ ਹੋਈ ਇਸ ਤੋਂ ਬਿਨਾ ਪੰਜਾਬ ਦੀ ਜਿਹੜੀ ਬੇਨ ਮੰਗ ਸੀ ਕਿ ਪੰਜਾਬ ਦੀ ਜਿਹੜੀ ਖੇਤੀਬਾੜੀ ਦਿੱਤੀ ਆ ਉਹਦਾ ਖਰੜਾ ਉਹਦਾ ਖਰੜਾ ਕਿਉਂਕਿ ਉਹ ਹੁਣੇ ਥੋੜਾ ਸਮਾਂ ਪਿੱਛੇ ਪ੍ਰਾਪਤ ਹੋਈ ਆ ਸਬੰਧਤ ਅਫਸਰ ਸਹਿਬਾਨ ਨੂੰ ਉਹ ਖਰੜਾ ਸਾਰੇ ਡਿਪਾਰਟਮੈਂਟਾਂ ਵਿੱਚੋਂ ਜਾ ਕੇ ਸਾਰੇ ਡਿਪਾਰਟਮੈਂਟਾਂ ਦੀ ਰਾਏ ਲੈ ਕੇ ਉਹਦੇ ਕੀ ਆਗੀ ਉਸ ਤੋਂ ਬਾਅਦ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਨੇ ਉਹਨਾਂ ਦਾ ਖਰੜਾ ਸ਼ੇਅਰ ਕੀਤਾ ਜਾਊਗਾ ਫਿਰ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਨਾਲ ਇੱਕ ਡਿਸਕਸ਼ਨ ਹੋਊਗੀ ਵਿਚਾਰ ਵਟਾਂਦਰਾ ਹੋਊਗਾ ਔਰ ਉਸ ਤੋਂ ਬਾਅਦ ਜਿਹੜੀ ਆ ਉਹ ਨੀਤੀ ਪੰਜਾਬ ਲਾਗੂ ਕੀਤੀ ਜਾਊਗੀ ਇਸ ਤੋਂ ਬੇਨਾ ਹੋਰ ਬਹੁਤ ਸਾਰੀਆਂ ਮੰਗਾਸੀਆਂ ਬਹੁਤ ਸਾਰੇ ਕੇਸ ਜਿਹੜੇ ਕਿਸਾਨ ਆਗੂਆਂ ਤੇ ਪੈਂਡਿੰਗ ਪਏ ਸੀ ਉਹਨਾਂ ਨੂੰ ਵਿਡਰਾ ਕਰਨ ਦਾ ਕਿਹੜੇ-ਕਿਹੜੇ ਕੇਸ ਜਿਹੜੇ ਨੇ ਉਹ ਸਿੱਧੇ ਵਿਡਰਾ ਹੋ ਸਕਦੇ ਨੇਗੇ ਕਿਹੜੇ ਜਿਹੜੇ ਏਜੀ ਸਾਹਿਬ ਦੇ ਆਫਿਸ ਤੱਕ ਜਾਣਗੇ ਐਡਵੋਕੇਟ ਜਨਰਲ ਦੇ ਆਫਿਸ ਤੱਕ ਜਾਣਗੇ ਕਿਉਂਕਿ ਕਈ ਕਈ ਕੇਸਾਂ ਦੇ ਅੰਦਰ ਚਲਾਨ ਪੇਸ਼ ਹੋ ਚੁੱਕੇ ਨੇ ਉਹਨਾਂ ਨੂੰ ਸਿੱਧਾ ਵਿਡਰਾ ਨਹੀਂ ਕੀਤਾ ਜਾ ਸਕਦਾ ਉਹ ਵੀ ਇੱਕ ਸਾਡੀ ਜਿਹੜੀ ਆ ਕਿਸਾਨ ਆਗੂਆਂ ਦੇ ਨਾਲ ਸਹਿਮਤੀ ਬਣੀ ਆ ਸੋ ਮੇਰਾ ਕਹਿਣ ਦਾ ਭਾਵ ਆ ਕਿ ਅੱਜ ਦੀ ਜਿਹੜੀ ਮੀਟਿੰਗ ਆ ਬੜੀ ਅੱਛੀ ਰਹੀ ਆ ਬੜੇ ਸਾਜ਼ਗਰ ਮਾਹੌਲ ਦੇ ਅੰਦਰ ਹੋਈ ਆ ਬਹੁਤ ਹੀ ਪੋਜ਼ਿਟਿਵ ਜਿਹੜਾ ਰਿਜ਼ਲਟ ਉਹ ਆਊਗਾ ਕੀ ਮਤਲਬ ਕਰਜ਼ੇ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਆ ਦੇਖੋ ਕਿ ਇੱਕ ਬੈਂਕ ਆ ਸਾਡੀ ਜਿਹੜੀ ਕੋਆਪਰੇਟਿਵ ਬੈਂਕ ਆ ਉਹਦੇ ਅੰਦਰ ਓਟੀਐ ਸਕੀਮ ਲੈ ਕੇ ਆਉਣ ਦੀ ਗੱਲ ਹੋਈ ਆ ਕਿ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ ਬਹੁਤ ਸਾਰੇ ਕਿਸਾਨ ਜਿਹੜੇ ਕਿਸੇ ਨਾ ਕਿਸੇ ਕਾਰਨ ਡਿਫਾਲਟਰ ਹੋ ਗਏ ਆਪਣੀ ਜਿਹੜੀ ਆ ਕਿਸਤ ਨਹੀਂ ਪਰ ਸਕੇ ਕੋਈ ਕਾਰਨ ਰਿਹਾ ਉਸ ਕਿਸਾਨ ਆਗੂਆਂ ਦਾ ਤਰਕ ਸੀਗਾ ਕਿ ਸਾਰੇ ਕਿਸਾਨ ਲੋਕ ਜਿਹੜੇ ਨੇ ਉਹ ਸੈਟਲ ਕਰਨਾ ਚਾਹੁੰਦੇ ਨੇ ਕਿ ਉਹਦੇ ਲਈ ਵਨ ਟਾਈਮ ਸੈਟਲਮੈਂਟ ਸਕੀਮ ਲੈ ਕੇ ਆਓ ਸੋ ਬਿਲਕੁਲ ਸੀਐਮ ਸਾਹਿਬ ਨੇ ਸਰਦਾਰ ਭਗਵੰਤ ਸਿੰਘ ਮਾਜੀ ਦੇ ਬਿਲਕੁਲ ਹਾਂ ਪੱਕੀ ਹੋ ਗਏ ਹਰਾ ਪਰਿਆ ਗਿਆ ਡਿਪਾਰਟਮੈਂਟ ਉਸੇ ਆਰਡਰ ਜਾਰੀ ਕੀਤੇ ਨੇਗੇ ਕਿ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਕਿਸਾਨ ਆਗੂਆਂ ਦਾ ਸਲਾਹ ਕਰਕੇ ਬਣਾ ਲਈ ਜਾਵੇ ਤਾਂ ਕਿ ਨਾਲੇ ਬੈਂਕ ਦਾ ਫਾਇਦਾ ਹੋਊਗਾ ਔਰ ਨਾਲੇ ਕਿਸਾਨ ਭਰਾਵਾਂ ਦਾ ਫਾਇਦਾ ਹੋਊਗਾ ਜੀ ਮਾਨ ਸਾਹਿਬ ਜਿਹੜੀ ਐਗਰੀਕਲਚਰ ਪਾਲਿਸੀ ਹੈ ਇਹਨੂੰ ਇੰਪਲੀਮੈਂਟੇਸ਼ਨ ਦੇ ਟਾਈਮ ਬਾਂਡ ਕੀਤਾ ਗਿਆ ਤੁਹਾਨੂੰ ਸਾਡਾ ਸੁਝਾਅ ਇੱਥੇ ਨਹੀਂ ਅਸੀਂ ਕਿਹਾ ਪਹਿਲਾਂ ਤਾਂ 1 ਮਹੀਨੇ ਬਾਅਦ ਅਸੀਂ ਜਿਹੜੀ ਆ ਉਹ ਪਾਲਿਸੀ ਦਾ ਖਰੜਾ ਜਿਹੜਾ ਕੱਚਾ ਖਰੜਾ ਤਿਆਰ ਹੋਇਆਗਾ ਉਹ ਕਿਸਾਨਾਂ ਆਗੂਆਂ ਨਾਲ ਸ਼ੇਅਰ ਕਰਾਂਗੇ ਉਸ ਤੋਂ ਬਾਅਦ ਮੀਟਿੰਗ ਜਿਹੜੀ ਆ ਕਿਸਾਨਾਂ ਆਗੂਆਂ ਨਾਲ ਹੋਊਗੀ ਫਿਰ ਜਾ ਕੇ ਉਹਦੇ ਤੇ ਚਰਚਾ ਹੋ ਕੇ ਫਿਰ ਪਾਸ ਹੋਊਗਾ ਚੱਕਣ ਲਈ ਕੋਈ ਕਿਸਾਨਾਂ ਨੇ ਚੱਕਣ ਲਈ ਕੋਈ ਗੱਲਬਾਤ ਹੋਈ ਹੈ ਜੀ ਜਿਹੜਾ ਚੰਡੀਗੜ੍ਹ ਬੋਲਾ ਦੀ ਕਿਸਾਨਾਂ ਦੀ ਆ ਫਿਰ ਵਨ ਵਾਰ ਇਕੱਲੇ ਤਾਂ ਬਿਲਕੁਲ ਦੇਖੋ ਬਿਲਕੁਲ ਸਹਿਮਤੀ ਹੈ ਜੋ ਸਾਰੀਆਂ ਮੰਗਾਂ ਤੇ ਸਹਿਮਤੀ ਹੋ ਗਈ ਤਾਂ ਉਹਨਾਂ ਨੇ ਆਪਣੀ ਜਥੇਬੰਦੀ ਚ ਕਿਸਾਨ ਆਗੂਆਂ ਨੇ ਮਜ਼ਦੂਰ ਜਥੇਬੰਦੀ ਦੇ ਆਪਣੀ ਜਥੇਬੰਦੀ ਚ ਵਿਚਾਰਨਾ ਹੋਊਗਾ ਤਾਂ ਉਸ ਤੋਂ ਬਾਅਦ ਉਹ ਆਪਣਾ ਫੈਸਲਾ ਲੈਣਗੇ ਪਰ ਲੇਕਿਨ ਸਾਡੀ ਜਿਹੜੀ ਆ ਮੋٹے ਰੂਪ ਦੇ ਵਿੱਚ ਬਹੁਤ ਸਾਰੀਆਂ ਮੰਗਾਂ ਤੇ ਸੈੰਤੀ ਬਣੀਆ ਸੋ ਪੋਜ਼ਿਟਿਵ ਰਿਜ਼ਲਟ ਜੜਾ ਜੀਵਨ ਸਾਹਿਬ crop diversification ਲੈ ਕੇ ਵੀ ਗੱਲ ਹੋਈ ਹੈ ਕਿਉਂਕਿ ਅਕਸਰ ਕਿਸਾਨ ਝੋਨੇ ਬਿਲਕੁਲ crop diversification ਨੂੰ ਲੈ ਕੇ ਬੜੀ ਲੰਬੀ ਚੌੜੀ ਚਰਚਾ ਹੋਈ ਆ ਜਿਹੜੀ ਡਿਮਾਂਡ ਪੰਜਾਬ ਸਰਕਾਰ ਨੇ ਗਵਰਨਮੈਂਟ ਆਫ ਇੰਡੀਆ ਨੂੰ ਭੇਜੀ ਸੀ ਉਹਦੇ ਵਿੱਚੋਂ ਉਹਨੂੰ ਕਾਫੀ ਹੱਦ ਤੱਕ ਮੰਨ ਲਿਆ ਗਿਆ ਹੈਗਾ ਪਿੱਛੇ ਜੇ 7000 ਪ੍ਰਤੀ ਹੈਕਟੇਰ ਜਿਹੜਾ ਬਾਵਜਾ ਦੇਣ ਦੀ ਗੱਲ ਕੀਤੀ ਗਈ ਸੀ ਜਿਹੜੇ ਝੋਨਾ ਛੱਡ ਕੇ ਕਿਸੇ ਹੋਰ ਫਸਲ ਤੇ ਆਉਣਗੇ ਉਹਦੀ ਡਿਜੀਟਲ ਜਿਹੜੀ ਆ ਮਾਰਕੀਟਿੰਗ ਹੋਣੀ ਆ ਉਹ ਸ਼ੁਰੂਆਤ ਉਹਦੀ ਹੋ ਚੁੱਕੀ ਆ ਜਦੋਂ ਆ ਗਿਆ ਅੰਕੜਾ ਅਸੀਂ ਜਿੰਨੇ ਕਿਸਾਨ ਜਿਹੜੇ ਉਸ ਤੋਂ ਬਾਹਰ ਆਉਣਗੇ ਤੋਂ ਮੁਆਵਜ਼ਾ ਨਾਲ ਮਿਲ ਜਾਊਗਾ